ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਅੱਜ ਕੋਈ ਕਿਸਾਨ ਸਾਥੀਆਂ ਦੇ ਸਵਾਲ ਆਏ ਸੀਗੇ ਕਿ PR 118 ਝੋਨਾ ਐਕਚੁਅਲੀ ਕਾਫੀ ਏਰੀਆ 'ਚ ਲੱਗਿਆ ਹੈ, ਤਾਂ ਉਹਦੇ ਸਬੰਧ ਦੇ ਵਿੱਚ ਉਹਨੂੰ ਜ਼ਿਆਦਾ ਬਿਮਾਰੀ ਕਿਹੜੀ ਕਿਹੜੀ ਲੱਗਦੀ ਹੈ, ਉਸ ਸੰਬੰਧੀ ਜਿਹੜਾ ਹੈਗਾ ਇਸ ਵੀਡੀਓ 'ਚ ਗੱਲ ਕੀਤੀ ਜਾਵੇ। ਤਾਂ ਆਪਾਂ ਇਸ ਸੰਬੰਧੀ ਗੱਲ ਕਰਦੇ ਹਾਂ। ਮੈਂ ਆ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਤਾਂ ਤੁਸੀਂ ਪੇਜ ਨਾਲ ਜੁੜੇ ਰਹਿਣ ਵਾਸਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ, ਲਾਈਕ ਕਰ ਸਕਦੇ ਹੋ, ਫੋਲੋ ਕਰ ਸਕਦੇ ਹੋ, ਤਾਂ ਖੇਤੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਕਿਸਾਨ ਦੋਸਤੋ, ਇਹ ਜੋ ਆਪਾਂ PR 118 ਦੀ ਗੱਲ ਕਰ ਰਹੇ ਹਾਂ, ਭਾਵੇਂ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਇਹਦਾ ਬੀਜ ਬਣਾਉਣਾ ਬੰਦ ਕਰ ਦਿੱਤਾ ਹੈਗਾ, ਪਰੰਤੂ ਫਿਰ ਵੀ ਕਿਉਂਕਿ ਇਸ ਸਾਲ ਹਾਈਬ੍ਰਿਡ ਦੇ ਉੱਪਰ ਰੋਕ ਸੀਗੀ, ਕਿਉਂਕਿ ਇਹ ਵੈਰਾਈਟੀ ਮਾੜੇ ਪਾਣੀ ਦੇ ਵਿੱਚ ਬਹੁਤ ਵਧੀਆ ਹੋ ਜਾਂਦੀ ਹੈ, ਤਾਂ ਬਹੁਤ ਸਾਰੇ ਹਿੱਸੇ ਦੇ ਵਿੱਚ ਪੰਜਾਬ ਅਤੇ ਰਾਜਸਥਾਨ ਅਤੇ ਹਰਿਆਣੇ ਦੇ ਵਿੱਚ ਇਹ ਵੈਰਾਈਟੀ ਲੱਗੀ ਹੈ। ਤਾਂ ਇਸ ਵੈਰਾਈਟੀ ਦਾ ਜਿਹੜੀ ਸਭ ਤੋਂ ਵੱਡੀ ਕਮੀ ਹੈ, ਇਹ ਦਿਨ ਜ਼ਿਆਦਾ ਲੈਂਦੀ ਹੈ, ਇਹ ਇਹਦੀ ਕਮੀ ਹੈ। ਦੂਸਰੀ ਜਿਹੜੇ ਹੈਗਾ ਇਸ ਵੈਰਾਈਟੀ ਜੋ ਦਿੱਕਤ ਹੈ, ਇਸ ਵੈਰਾਈਟੀ ਦਾ ਜਿਹੜਾ ਪਰਾਲ ਹੈ ਉਹ ਵੀ ਕਾਫੀ ਜ਼ਿਆਦਾ ਹੁੰਦਾ ਖੇਤ ਦੇ ਵਿੱਚ, ਜੋ ਸਾਨੂੰ ਖਾਸ ਤੌਰ ਤੇ ਦਿੱਕਤ ਆਉਂਦੀ ਹੈ, ਕਿਉਂਕਿ ਇਹ ਵੈਰਾਈਟੀ ਜਿਸ ਸਮੇਂ ਆਈ ਸੀ ਤਾਂ ਮੈਂ ਲਗਾਤਾਰ ਇਸ ਵੈਰਾਈਟੀ ਨੂੰ ਆਪਣੇ ਖੇਤ ਦੇ ਵਿੱਚ ਲਾਇਆ ਤੇ ਮੇਰਾ ਤਜਰਬਾ ਚੰਗਾ ਸੀਗਾ। ਇਹ ਨਹੀਂ ਕਿ ਮਾੜਾ ਰਿਹਾ, ਇਸ ਵੈਰਾਈਟੀ ਸੰਬੰਧੀ ਚੰਗਾ ਤਜਰਬਾ ਰਿਹਾ ਹੈ, ਲੇਕਿਨ ਇਹਦੇ ਵਿੱਚ ਦੋ ਤਿੰਨ ਦਿੱਕਤਾਂ ਸੀ, ਜਿਸ ਤਰ੍ਹਾਂ ਕਿ ਇੱਕ ਤਾਂ ਇਸ ਵੈਰਾਈਟੀ ਨੂੰ ਜਿਹੜਾ ਹੈਗਾ ਬੀ ਐਲ ਬੀ ਦੀ ਜਿਹੜੀ ਥੋੜ੍ਹੀ ਦਿੱਕਤ ਆਉਣੀ ਸ਼ੁਰੂ ਹੋ ਗਈ ਸੀਗੀ। ਦੂਸਰੀ ਦਿੱਕਤ ਇਸ ਕਿਸਮ ਦੇ ਵਿੱਚ ਇਹ ਸੀਗੀ ਕਿ ਇਸ ਕਿਸਮ ਦੇ ਵਿੱਚ ਹਲਦੀ ਰੋਗ ਜਿਹੜਾ ਹੈਗਾ ਕਾਫੀ ਜ਼ਿਆਦਾ ਆਉਂਦਾ ਸੀਗਾ। ਤੀਸਰਾ ਜਿਹੜਾ ਹੈਗਾ ਪਿੱਛੋਂ ਜਿਹੜਾ ਸਮੱਟ ਹੈ ਇਹ ਉਹ ਆ ਜਾਂਦਾ ਸੀਗਾ। ਤਾਂ ਇਹ ਤਿੰਨ ਚੀਜ਼ਾਂ ਨੇ, ਤਾਂ ਫਿਰ ਇਹਨਾਂ ਤਿੰਨ ਚੀਜ਼ਾਂ ਦੇ ਧਿਆਨ 'ਚ ਰੱਖਦੇ ਹੋਏ ਆਪਾਂ ਇਹਦੀ ਦੇਖਭਾਲ ਦੀ ਗੱਲ ਕਰਨੀ ਹੈ, ਤਾਂ ਇਹਦੀ ਦੇਖਭਾਲ ਦੇ ਲਈ ਸਾਨੂੰ ਇਹ ਧਿਆਨ ਰੱਖਣਾ ਪਏਗਾ ਕਿ ਇੱਕ ਤਾਂ ਜਦੋਂ ਹੁਣ ਆਪਾਂ ਨਸਾਰੇ ਵਾਲੇ ਪਾਸੇ ਜਾਵਾਂਗੇ ਤਾਂ ਉਸ ਸਮੇਂ ਆਪਾਂ ਇੱਕ ਦੀ ਸਪਰੇਅ ਦੇ ਵਿੱਚ ਸਟ੍ਰੈਪਟੋਸਾਈਕਲਿਨ ਦੀਆਂ ਦੋ ਪੁੜੀਆਂ ਪਾ ਕੇ ਸਪਰੇਅ ਕਰਦੇ ਹਾਂ। ਭਾਵੇਂ ਕਿ ਉਹਦੀ ਸਿਫਾਰਿਸ਼ ਕੋਈ ਨਹੀਂ ਕਰਦਾ, ਲੇਕਿਨ ਕਿਸਾਨ ਜਿਹੜਾ ਹੈਗਾ ਉਹਨੂੰ ਕਰ ਰਹੇ ਆ, ਉਹਦਾ ਫਾਇਦਾ ਵੀ ਮਿਲਦਾ। ਤਾਂ ਇਸ ਸਮੇਂ ਜਿਵੇਂ ਕਿ ਬਹੁਤ ਸਾਰੇ ਏਰੀਏ ਦੇ ਵਿੱਚ ਬੈਕਟੀਰੀਅਲ ਲੀਫ ਬਲਾਈਟ ਦੀ ਸਮੱਸਿਆ ਆਈ ਹੋਈ ਹੈ, ਜੇਕਰ ਤੁਹਾਨੂੰ ਬੀ ਐਲ ਬੀ ਦਾ ਬਾਕੀ ਖੇਤਾਂ 'ਚ ਆਇਆ, ਇਹਦੇ ਵਿੱਚ ਵੀ ਦਿੱਕਤ ਆਉਂਦੀ ਹੈ, ਤਾਂ ਸਾਨੂੰ ਉਹਦੇ ਲਈ ਸਪਰੇਅ ਕਰਨੀ ਪਏਗੀ। ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਬੀ ਐਲ ਬੀ ਦੇ ਉੱਤੇ ਸਿਫਾਰਿਸ਼ ਕਰਦੀ ਹੈ ਕਿ ਇਹ ਲੱਛਣ ਤੁਸੀਂ ਦੇਖ ਲਓ ਕਿ ਨਾਲ ਇੱਧਰਲੇ ਪਾਸੇ ਮੈਂ ਇੱਕ ਫੋਟੋ ਉਹ ਲਾਈ ਹੋਈ ਹੈ, ਜਿੱਥੋਂ ਤੁਹਾਨੂੰ ਜਿਹੜਾ ਹੈਗਾ ਉਹਦੇ ਲੱਛਣ ਪਤਾ ਲੱਗ ਜਾਣਗੇ ਬੀ ਐਲ ਬੀ ਦੇ ਕਿਹੋ ਜਿਹੇ ਹੈ। ਤਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਸਿਫਾਰਿਸ਼ ਹੈ ਕਿ ਜੇ ਬੀ ਐਲ ਬੀ ਆਏ ਤਾਂ ਖੇਤ ਦੇ ਵਿੱਚੋਂ ਪਾਣੀ ਸੁਕਾ ਦੇਣਾ ਹੈ।
ਠੀਕ ਹੈ। ਤਾਂ ਆਈ ਸੀ ਆਰ ਦੀ ਜੋ ਸਿਫਾਰਿਸ਼ ਹੈ, ਅਸੀਂ ਬਹੁਤ ਸਾਰੇ ਖੇਤਾਂ 'ਚ ਇਸ ਸਮੇਂ ਕਰਵਾ ਵੀ ਚੁੱਕੇ ਹਾਂ। ਕਾਪਰ ਆਕਸੀਕਲੋਰਾਈਡ ਕਾਪਰ ਆਕਸੀਕਲੋਰਾਈਡ ਪੰਜਾਹ ਪਰਸੈਂਟ ਵਾਲਾ ਦੋ ਸੌ ਗ੍ਰਾਮ ਤੇ ਸਟ੍ਰੈਪਟੋਸਾਈਕਲਿਨ ਜਿਹੜਾ ਹੈਗਾ ਚਾਲੀ ਗ੍ਰਾਮ, ਦੋ ਸੌ ਲੀਟਰ ਪਾਣੀ ਵਿੱਚ ਲਾ ਕੇ ਸਪਰੇਅ ਕਰਾਉਣੇ ਆ। ਜੇਕਰ ਬੀ ਐਲ ਬੀ ਦਾ ਕਿਤੇ ਹਮਲਾ ਹੁੰਦਾ ਹੈ ਤਾਂ ਅਸੀਂ ਇਹਦਾ ਸਪਰੇਅ ਉੱਤੇ ਕਰ ਸਕਦੇ ਹਾਂ। ਇਹ ਗੱਲ ਕਲੀਅਰ ਹੈ। ਇਸ ਤੋਂ ਜ਼ਿਆਦਾ ਜਿਹੜਾ ਹੈਗਾ ਅੱਗੇ ਆਪਾਂ ਗੱਲ ਕਰੀਏ ਤਾਂ ਇਹਦੇ ਵਿੱਚ ਹਲਦੀ ਰੋਗ ਬਹੁਤ ਜ਼ਿਆਦਾ ਆਉਂਦਾ ਹੈ। ਹਲਦੀ ਰੋਗ ਦੀ ਜਿਹੜੀ ਸਮੱਸਿਆ ਹੈਗੀ ਆ ਇਸ ਵੈਰਾਈਟੀ ਦੇ ਵਿੱਚ ਇਹ ਕਾਫੀ ਜ਼ਿਆਦਾ ਆਉਂਦੀ ਹੈ। ਜਿਵੇਂ ਤੁਸੀਂ ਆਹ ਸਾਈਡ ਤੇ ਦੇਖ ਰਹੇ ਹੋ ਇਧਰਲੇ ਪਾਸੇ, ਤਾਂ ਇਹ ਜਿਹੜਾ ਹਲਦੀ ਰੋਗ ਹੈਗਾ, ਇਹਦੇ ਤੋਂ ਜਿਹੜਾ ਹੈਗਾ ਸਾਨੂੰ ਬਚਣ ਵਾਸਤੇ ਇਹਦੇ ਉੱਪਰ ਕੋਈ ਸਪਰੇਅ ਕਰਨੇ ਪੈਣਗੇ। ਪਹਿਲਾਂ ਤੁਸੀਂ ਯੂਰੀਆ ਘੱਟ ਰੱਖੀ ਹੋਏਗੀ, ਪਾਣੀ ਹਵਾ ਲਵਾ ਲਵਾ ਕੇ ਲਾਓ ਇਸ ਨੂੰ। ਪਾਣੀ ਇਸ ਵੈਰਾਈਟੀ ਦੇ ਵਿੱਚ ਤੁਸੀਂ ਭਰ ਕੇ ਨਹੀਂ ਰੱਖਣਾ। ਪਾਣੀ ਆਪਾਂ ਕੇਵਲ ਉਦੋਂ ਭਰਨਾ ਹੈ ਜਦੋਂ ਇਹ ਨਿਸਰਨਾ ਸ਼ੁਰੂ ਹੋ ਗਿਆ। ਜਿੰਨੀ ਦੇਰ ਮੁੰਜਰ ਝੁਕਦੀ ਨਹੀਂ, ਉਨੀ ਦੇਰ ਪਾਣੀ ਭਰ ਕੇ ਰੱਖਣਾ ਹੈ। ਉਸ ਤੋਂ ਪਹਿਲਾਂ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਪਾਣੀ ਭਰ ਕੇ ਰੱਖਣ ਦੀ ਕੋਈ ਜਿਹੜਾ ਹੈਗਾ ਜ਼ਰੂਰਤ ਨਹੀਂ ਹੈਗੀ। ਜਿਹੜਾ ਹਲਦੀ ਰੋਗ ਆਉਂਦਾ, ਜਿਹਨੂੰ ਆਪਾਂ ਫਾਲਸ ਸਮਟ ਕਹਿੰਦੇ ਆ, ਤਾਂ ਉਹਦੇ ਵਾਸਤੇ ਫਿਰ ਆਪਾਂ ਉਹ ਧਿਆਨ ਇਹ ਰੱਖਣਾ ਕਿ ਜਦੋਂ ਪੂਰੀਆਂ ਗੋਭਾਂ ਭਰ ਗਈਆਂ, ਠੀਕ ਹੈ, ਤਾਂ ਉਸ ਸਮੇਂ ਜਾਂ ਜਦੋਂ ਕੋਈ ਕੋਈ ਮੁੰਜਰ ਟਾਵੀਂ ਟਾਵੀਂ ਜਿਹੀ ਕੋਈ ਨਿਕਲੀ ਹੋਵੇ, ਉਸ ਸਮੇਂ ਦੇ ਲਗਭਗ ਅਸੀਂ ਜਿਹੜਾ ਹੈਗਾ ਇਹ ਇਹਦੇ ਤੇ ਸਪਰੇਅ ਕਰਨੀ ਹੈ। ਤਾਂ ਸਪਰੇਅ ਕਿਹੜੇ ਕਿਹੜੇ ਹੈਗੇ ਆ? ਜੇਕਰ ਅਸੀਂ ਦੇਖਦੇ ਹਾਂ ਤਾਂ ਸਾਡੇ ਕੋਲੇ ਕਈ ਸਾਰੇ ਸਪਰੇਅ ਨੇ ਇਹਦੇ ਵਿੱਚ, ਜਿਵੇਂ ਕਿ ਕਾਪਰ ਆਕਸੀਕਲੋਰਾਈਡ, ਕਈ ਸਾਰੇ ਇੰਸਟੀਚਿਊਟ ਜਿਹੜਾ ਹੈਗਾ ਸਿਫਾਰਿਸ਼ ਕਰਦੇ ਆ ਇਹਦੀ, ਪੰਜ ਸੌ ਗ੍ਰਾਮ ਪ੍ਰਤੀ ਕਿੱਲਾ ਇਹਦਾ ਸਪਰੇਅ ਕਰ ਸਕਦੇ ਆ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਇਸ ਸਮੇਂ ਕਾਪਰ ਆਕਸੀਕਲੋਰਾਈਡ ਦੀ ਬਜਾਏ ਕਾਪਰ ਹਾਈਡਰੋਕਸਾਈਡ ਦੀ ਸਿਫਾਰਿਸ਼ ਇਹਨਾਂ ਨੇ ਕਰਤੀ ਹੈ, ਤਾਂ ਉਹਦਾ ਤੁਸੀਂ ਸਪਰੇਅ ਕਰ ਸਕਦੇ ਹੋ। ਇਸ ਤੋਂ ਬਿਨਾਂ ਜੇਕਰ ਇਹਦੇ ਉੱਪਰ ਸਾਨੂੰ ਜਿਹੜਾ ਹੈਗਾ ਦਿੱਕਤ ਹੈਗੀ ਹੈ ਤਾਂ ਅਸੀਂ ਜਿਹੜਾ ਗਲੀਲੀਓ ਵੇ ਵਾਲਾ ਸਾਲਟ ਹੈਗਾ ਹਨਾ, ਉਹ ਵੀ ਆਪਾਂ ਇਹਦੇ ਉੱਤੇ ਸਪਰੇਅ ਕਰ ਸਕਦੇ ਆ, ਉਹਦੇ ਨਾਲ ਵੀ ਜਿਹੜਾ ਹੈਗਾ ਇਲਾਜ ਚੰਗਾ ਮਿਲਦਾ। ਜਾਂ ਫਿਰ ਜਿਹੜਾ ਹੈ ਕਲੋਰੋਥੈਲੋਨਿਲ, ਜਿਹੜਾ ਜਟਾਯੂ ਵਾਲਾ ਸਾਲਟ ਆਉਂਦਾ, ਜਟਾਯੂ ਵਾਲਾ, ਉਹਦੇ ਰਿਜ਼ਲਟ ਵੀ ਇਸ ਦੇ ਉੱਪਰ ਬਹੁਤ ਸੋਹਣੇ ਨੇ। ਤਾਂ ਅਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਦਵਾਈ ਲੈ ਕੇ, ਕਾਪਰ ਆਕਸੀਕਲੋਰਾਈਡ, ਕਾਪਰ ਹਾਈਡਰੋਕਸਾਈਡ ਜਾਂ ਜਿਹੜਾ ਹੈਗਾ ਤੁਹਾਡਾ ਆ ਜਿਹੜਾ ਹੈਗਾ ਆਪਣਾ ਗਲੀਲੀਓ ਵੇ ਵਾਲਾ ਸਾਲਟ ਹੈਗਾ, ਜਾਂ ਫਿਰ ਤੁਹਾਡਾ ਜਿਹੜਾ ਹੈਗਾ ਕਲੋਰੋਥੈਲੋਨਿਲ ਜਿਹੜਾ ਕਿ ਜਟਾਯੂ ਵਾਲਾ ਸਾਲਟ ਹੈਗਾ, ਇਹ ਲੈ ਕੇ ਕੋਈ ਵੀ ਸਪਰੇਅ ਲੈ ਕੇ ਆਪਾਂ ਇਹਦਾ ਕਰ ਸਕਦੇ ਹਾਂ, ਉਹਦੇ ਨਾਲ ਬਿਮਾਰੀ ਤਾਂ ਕੰਟਰੋਲ ਹੋ ਜਾਂਦਾ ਹੈ। ਪੀ ਆਰ ਇੱਕ ਸੌ ਅਠਾਰਾਂ ਜੋ ਅਸੀਂ ਲਾਇਆ, ਉਸ ਤੋਂ ਬਾਅਦ 'ਚ ਇੱਕ ਵਾਰੀ ਹਲਦੀ ਆ ਗਈ, ਫਿਰ ਇਹਦਾ ਕੋਈ ਇਲਾਜ ਨਹੀਂ ਹੈਗਾ। ਜਿਹੜਾ ਇਹ ਸਮੱਟ ਆਉਂਦਾ ਹੈ, ਇਹ ਫੋਟੋ ਤੁਹਾਡੀ ਦੇ ਸਾਈਡ ਤੇ ਹੈ। ਸਮੱਟ ਦੇ ਵਿੱਚ ਕੀ ਹੈ ਕਿ ਦਾਣੇ ਦੇ ਵਿੱਚੋਂ ਜਿਹੜਾ ਹੈਗਾ ਕਾਲਸ ਨਿਕਲਦੀ, ਸੁਰਮਾ ਜਿਹਾ ਨਿਕਲਦਾ ਹੈ, ਉਹਦਾ ਕੋਈ ਇਲਾਜ ਨਹੀਂ ਹੈਗਾ। ਉਹਦੇ ਲਈ ਆਪਾਂ ਨੂੰ ਬੀਜ ਸੋਧ ਕੇ ਹੀ ਬੀਜਣਾ ਪਏਗਾ। ਬੀਜ ਸੋਧਣਾ ਹੀ ਇੱਕ ਇਲਾਜ ਹੈ, ਹੋਰ ਉਹਦਾ ਕੋਈ ਇਲਾਜ ਨਹੀਂ ਹੈਗਾ। ਤਾਂ ਇਸ ਚੀਜ਼ ਦਾ ਤੁਸੀਂ ਧਿਆਨ ਰੱਖੋਗੇ ਕਿ ਜੇਕਰ ਤੁਹਾਡੇ ਖੇਤ ਸਮੱਟ ਆ ਗਿਆ ਤਾਂ ਉਹਦੇ ਲਈ ਤੁਸੀਂ ਜਿਹੜਾ ਹੈਗਾ ਉਹਦੇ ਵਿੱਚ ਆਪਣਾ ਕੋਈ ਸਪਰੇਅ ਨਹੀਂ ਕਰੋਗੇ। ਤਾਂ ਅਗਲੇ ਸਾਲ ਪੀ ਆਰ ਇੱਕ ਸੌ ਅਠਾਰਾਂ ਲਾਉਂਗੇ ਤਾਂ ਉਹਦੇ ਵਿੱਚ ਤੁਸੀਂ ਇਹ ਧਿਆਨ ਰੱਖਣਾ ਕਿ ਬੀਜ ਨੂੰ ਸੋਧ ਕੇ ਬੀਜਾਂਗੇ। ਤਾਂ ਬਸ ਇਹ ਦੋ ਹੀ ਹੈ। ਬਾਕੀ ਦਾ ਜੇ ਸ਼ੀਥ ਬਲਾਈਟ ਹੈ, ਜੇ ਆ ਜਾਂਦੀ ਤਾਂ ਆਪਣੇ ਕੋਲ ਸ਼ੀਥ ਬਲਾਈਟ ਵਾਲੇ ਸਪਰੇਅ ਜੋ ਨਾਰਮਲ ਹੈਗੇ ਆਪਾਂ ਉਹ ਕਰਨੇ ਹੀ ਕਰਨੇ ਹੈ। ਹੋਰ ਕੋਈ ਇਹਨੂੰ ਵੱਡੀ ਦਿੱਕਤ ਨਹੀਂ ਹੈਗੀ। ਇਹ ਠੀਕ ਵੈਰਾਈਟੀ ਹੈ, ਮਾੜੇ ਪਾਣੀ ਦੇ ਵਿੱਚ ਹੋ ਜਾਂਦੀ ਹੈ, ਵਧੀਆ ਝਾੜ ਦੇ ਦਿੰਦੀ ਹੈ। ਤਾਂ ਇਹਦੇ 'ਚ ਬਸ ਆਪਾਂ ਅਖੀਰ ਤੇ ਉਹੀ ਧਿਆਨ ਰੱਖਣਾ ਕਿ ਕਿਤੇ ਜੇਕਰ ਇਹਨੂੰ ਮਾੜਾ ਮੋਟਾ ਪੱਤਿਆਂ ਦੇ ਉੱਪਰਲੇ ਪਾਸੇ ਉਹ ਲਾਲੀ ਜਿਹੀ ਆਉਂਦੀ ਹੈ, ਬੈਕਟੀਰੀਅਲ ਲੀਫ ਬਲਾਈਟ ਆਉਂਦੀ, ਉਹਦਾ ਧਿਆਨ ਰੱਖਣਾ ਹੈ।
ਮੇਰੇ ਖਿਆਲ 'ਚ ਇਹ ਜਾਣਕਾਰੀ ਤੁਹਾਡੇ ਲਾਹੇਵੰਦ ਸਾਬਤ ਹੋਈ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।